ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬ ਦੇ ਬਾਬਾ ਬੋਹੜ ਸੰਤ ਸੀਚੇਵਾਲ ਜੀ, ਜੋ ਪੰਜਾਬ ਦੇ ਵਾਤਾਵਰਨ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ, ਉਹ ਇਹਨਾਂ ਦੇ ਇਤਿਹਾਸ ਦੇਖ ਕੇ ਆ ਆਉਣ ਵਾਲੇ ਟਾਈਮ ਤੇ ਫਖਰ ਕਰਿਆ ਕਰੂਗੀਆਂ, ਕਿਉਂਕਿ ਇਹਨਾਂ ਦਾ ਜੋ ਪੰਜਾਬ ਦੇ ਪ੍ਰਤੀ ਸੋਚ ਔਰ ਪੰਜਾਬ ਦੀ ਧਰਤੀ ਨਾਲ ਜਿਹੜਾ ਇਹਨਾਂ ਦਾ ਲਗਾਓ ਆ, ਉਹ ਅੱਜ ਉਹ ਸਾਰੇ ਪੰਜਾਬੀਆਂ ਨੂੰ ਇਹ ਦੱਸ ਰਿਹਾ ਵਾ, ਕਿਉਂਕਿ ਬੁੱਢੇ ਨਾਲੇ ਦੇ ਨਾਲ ਨਾਲ ਇੱਥੇ ਨਿਰੀ ਜ਼ਹਿਰ ਬਣੀ ਫਿਰਦੀ ਸੀ ਹਵਾ। ਅੱਜ ਸੰਤ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਹਲਕਾ ਭੋਲਾ ਗਰੇਵਾਲ ਦੇ ਉੱਥੇ ਅੱਜ ਇਹ ਬੂਟੇ ਲਾ ਰਹੇ ਆ ਔਰ ਬਾਬਾ ਜੀ ਦੀ ਸੋਚ ਦੇ ਨਾਲ ਸਾਰਾ ਪੰਜਾਬ ਜੁੜਿਆ। ਜਿੱਥੇ ਬਾਬਾ ਜੀ ਦਾ ਜੋ ਸੰਦੇਸ਼ ਹੁੰਦਾ, ਪੰਜਾਬੀ ਸਾਰੇ ਵੱਧ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨਾਨਕ ਸਾਡੇ ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ ਔਰ ਸਾਡੇ ਬਾਬਾ ਸੰਤ ਸੀਚੇਵਾਲ ਜੀ ਦੀ ਉਮਰ ਜਿਹੜੀ ਆ, ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ ਤਾਂ ਕਿ ਪੰਜਾਬ ਦੀ ਇਸੇ ਤਰ੍ਹਾਂ ਹੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣਾ ਸੰਦੇਸ਼ ਦੇ ਕੇ ਪੰਜਾਬ ਦੇ ਵਾਤਾਵਰਨ ਨੂੰ ਸਾਫ਼ ਸੁਥਰਾ ਕਰਨ ਲਈ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬ ਦੇ ਬਾਬਾ ਬੋਹੜ ਸੰਤ ਸੀਚੇਵਾਲ ਜੀ, ਜੋ ਪੰਜਾਬ ਦੇ ਵਾਤਾਵਰਨ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ, ਉਹ ਇਹਨਾਂ ਦੇ ਇਤਿਹਾਸ ਦੇਖ ਕੇ ਆ ਆਉਣ ਵਾਲੇ ਟਾਈਮ ਤੇ ਫਖਰ ਕਰਿਆ ਕਰੂਗੀਆਂ, ਕਿਉਂਕਿ ਇਹਨਾਂ ਦਾ ਜੋ ਪੰਜਾਬ ਦੇ ਪ੍ਰਤੀ ਸੋਚ ਔਰ ਪੰਜਾਬ ਦੀ ਧਰਤੀ ਨਾਲ ਜਿਹੜਾ ਇਹਨਾਂ ਦਾ ਲਗਾਓ ਆ, ਉਹ ਅੱਜ ਉਹ ਸਾਰੇ ਪੰਜਾਬੀਆਂ ਨੂੰ ਇਹ ਦੱਸ ਰਿਹਾ ਵਾ, ਕਿਉਂਕਿ ਬੁੱਢੇ ਨਾਲੇ ਦੇ ਨਾਲ ਨਾਲ ਇੱਥੇ ਨਿਰੀ ਜ਼ਹਿਰ ਬਣੀ ਫਿਰਦੀ ਸੀ ਹਵਾ। ਅੱਜ ਸੰਤ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਹਲਕਾ ਭੋਲਾ ਗਰੇਵਾਲ ਦੇ ਉੱਥੇ ਅੱਜ ਇਹ ਬੂਟੇ ਲਾ ਰਹੇ ਆ ਔਰ ਬਾਬਾ ਜੀ ਦੀ ਸੋਚ ਦੇ ਨਾਲ ਸਾਰਾ ਪੰਜਾਬ ਜੁੜਿਆ। ਜਿੱਥੇ ਬਾਬਾ ਜੀ ਦਾ ਜੋ ਸੰਦੇਸ਼ ਹੁੰਦਾ, ਪੰਜਾਬੀ ਸਾਰੇ ਵੱਧ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨਾਨਕ ਸਾਡੇ ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ ਔਰ ਸਾਡੇ ਬਾਬਾ ਸੰਤ ਸੀਚੇਵਾਲ ਜੀ ਦੀ ਉਮਰ ਜਿਹੜੀ ਆ, ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ ਤਾਂ ਕਿ ਪੰਜਾਬ ਦੀ ਇਸੇ ਤਰ੍ਹਾਂ ਹੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣਾ ਸੰਦੇਸ਼ ਦੇ ਕੇ ਪੰਜਾਬ ਦੇ ਵਾਤਾਵਰਨ ਨੂੰ ਸਾਫ਼ ਸੁਥਰਾ ਕਰਨ ਲਈ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪੰਜਾਬ ਦੇ ਬਾਬਾ ਬੋਹੜ ਸੰਤ ਸੀਚੇਵਾਲ ਜੀ, ਜੋ ਪੰਜਾਬ ਦੇ ਵਾਤਾਵਰਨ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ, ਉਹ ਇਹਨਾਂ ਦੇ ਇਤਿਹਾਸ ਦੇਖ ਕੇ ਆ ਆਉਣ ਵਾਲੇ ਟਾਈਮ ਤੇ ਫਖਰ ਕਰਿਆ ਕਰੂਗੀਆਂ, ਕਿਉਂਕਿ ਇਹਨਾਂ ਦਾ ਜੋ ਪੰਜਾਬ ਦੇ ਪ੍ਰਤੀ ਸੋਚ ਔਰ ਪੰਜਾਬ ਦੀ ਧਰਤੀ ਨਾਲ ਜਿਹੜਾ ਇਹਨਾਂ ਦਾ ਲਗਾਓ ਆ, ਉਹ ਅੱਜ ਉਹ ਸਾਰੇ ਪੰਜਾਬੀਆਂ ਨੂੰ ਇਹ ਦੱਸ ਰਿਹਾ ਵਾ, ਕਿਉਂਕਿ ਬੁੱਢੇ ਨਾਲੇ ਦੇ ਨਾਲ ਨਾਲ ਇੱਥੇ ਨਿਰੀ ਜ਼ਹਿਰ ਬਣੀ ਫਿਰਦੀ ਸੀ ਹਵਾ। ਅੱਜ ਸੰਤ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਹਲਕਾ ਭੋਲਾ ਗਰੇਵਾਲ ਦੇ ਉੱਥੇ ਅੱਜ ਇਹ ਬੂਟੇ ਲਾ ਰਹੇ ਆ ਔਰ ਬਾਬਾ ਜੀ ਦੀ ਸੋਚ ਦੇ ਨਾਲ ਸਾਰਾ ਪੰਜਾਬ ਜੁੜਿਆ। ਜਿੱਥੇ ਬਾਬਾ ਜੀ ਦਾ ਜੋ ਸੰਦੇਸ਼ ਹੁੰਦਾ, ਪੰਜਾਬੀ ਸਾਰੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਬਾਬਾ ਨਾਨਕ ਸਾਡੇ ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ ਔਰ ਸਾਡੇ ਬਾਬਾ ਸੰਤ ਸੀਚੇਵਾਲ ਜੀ ਦੀ ਉਮਰ ਜਿਹੜੀ ਆ, ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ ਤਾਂ ਕਿ ਪੰਜਾਬ ਦੀ ਇਸੇ ਤਰ੍ਹਾਂ ਹੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣਾ ਸੰਦੇਸ਼ ਦੇ ਕੇ ਪੰਜਾਬ ਦੇ ਵਾਤਾਵਰਨ ਨੂੰ ਸਾਫ਼ ਸੁਥਰਾ ਕਰਨ ਲਈ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।